ਬੀਤੇ ਦਿਨ ਤੋਂ ਲਗਾਤਾਰ ਪੈ ਰਹੇ ਮੀਂਹ ਦੇ ਕਾਰਨ ਸਾਰਾ ਜਲੰਧਰ ਜਲਥਲ ਹੋਇਆ ਪਿਆ। ਚਾਰੇ ਪਾਸੇ ਪੰਜਾਬ ਦੇ ਵਿੱਚ ਤਬਾਹੀ ਮਚੀ ਹੋਈ ਹੈ, ਜਿਸ ਦੇ ਮੱਦੇਨਜ਼ਰ ਰੱਖਦੇ ਹੋਏ ਜਲੰਧਰ ਡੀਸੀ ਦੇ ਵੱਲੋਂ ਦਰਅਸਲ ਜਲੰਧਰ ਦੇ ਵਿੱਚ Red Alert ਜਾਰੀ ਕਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਐਡਵਾਈਜ਼ਰੀ ਜਾਰੀ ਕਰਕੇ ਸਤਲੁਜ ਨਦੀ ਦੇ ਕਿਨਾਰੇ ਸਾਰੇ ਇਲਾਕਿਆਂ ਨੂੰ ਖਾਲੀ ਕਰਵਾ ਦਿੱਤਾ ਗਿਆ। ਮੌਕੇ ਦੀਆਂ ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾ ਦਿੰਨੇ ਆ। ਤਾਂ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਰੋਪੜ ਹੈੱਡਵਰਕ ਤੋਂ ਪਾਣੀ ਹੈ ਜਿਹੜਾ ਛੱਡਣ ਤੋਂ ਬਾਅਦ ਇਹਨਾਂ ਇਲਾਕਿਆਂ ਦੇ ਵਿੱਚ ਖਤਰਾ ਹੋਰ ਵੀ ਜ਼ਿਆਦਾ ਵੱਧ ਸਕਦਾ ਹੈ। ਤਾਂ ਜਿਸ ਤੋਂ ਬਾਅਦ ਪੁਲਿਸ ਦੁਆਰਾ ਫਿਲੌਰ ਦੇ ਵਿੱਚ ਨਦੀ ਕਿਨਾਰੇ ਰਹਿਣ ਵਾਲੇ ਲੋਕਾਂ ਦੇ ਜਿਹੜੇ ਘਰ ਨੇ ਉਹਨਾਂ ਨੂੰ ਖਾਲੀ ਕਰਵਾਇਆ ਜਾ ਰਿਹਾ। ਤਾਂ ਜਲੰਧਰ ਦੇ ਵਿੱਚ Red Alert ਜਾਰੀ ਹੋ ਚੁੱਕਿਆ ਹੈ ਤੇ ਇਨ ਸਭ ਨੂੰ ਮੱਦੇਨਜ਼ਰ ਰੱਖਦੇ ਹੋਏ ਡੀਸੀ ਦੇ ਵੱਲੋਂ ਵੀ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ ਅਤੇ ਇਲਾਕਾ ਹੈ ਜਿਹੜਾ ਖਾਲੀ ਕਰਵਾ ਲਿਆ ਗਿਆ ਹੈ।
ਜੋ ਜਿਹੜਾ ਪਾਣੀ ਹੈਗਾ ਉਹ ਬੰਨ੍ਹ ਦੇ ਨਾਲ ਕਈ ਥਾਵਾਂ ਟੱਚ ਹੋਇਆ, ਕਈ ਥਾਵਾਂ ਨਹੀਂ ਟੱਚ ਹੋਇਆ, ਲੇਕਿਨ ਪਾਣੀ ਦੀ ਰਫ਼ਤਾਰ ਕਾਫੀ ਹੈ, ਸੰਭਾਵਨਾ ਹੈਗੀ ਵੀ ਕਾਫੀ ਵੱਧ ਸਕਦਾ।
ਜੀ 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 ਜੀ
ਜਿਹੜੇ ਬੰਨ੍ਹ ਦੇ ਅੰਦਰ ਸੀਗੇ ਪਰਿਵਾਰ ਸੀਗੇ, ਜੋ ਗੁੱਜਰ ਪਰਿਵਾਰ ਜਾਂ ਹੋਰ ਸੀਗੇ ਪਰਿਵਾਰ ਜਿਹੜੇ, ਉਹਨਾਂ ਸਾਰਿਆਂ ਨੂੰ ਉੱਥੋਂ ਕੱਢ ਆਪਣਾ ਕੱਢ ਕੇ ਤੇ ਜਿਹੜਾ ਹੈਗਾ ਸੁਰੱਖਿਅਤ ਥਾਂ 'ਤੇ ਪਹੁੰਚਾਇਆ ਗਿਆ ਵਾ।
ਜੀ ਜੀ
ਤੇ ਬਾਕੀ ਜਿਹੜੇ ਨਾਲ ਲੱਗਦੇ ਪਿੰਡ ਨੇ ਉਹਨਾਂ ਸਾਰਿਆਂ ਵਿੱਚ ਠਿਕਰੀ ਪਹਿਰੇ ਲਵਾਏ ਗਏ ਆ, ਤੇ ਤਾਂ ਕਿ ਪ੍ਰੀਕਾਸ਼ਨ ਰੱਖ ਪਾਣੀ ਦੀ ਲੋੜ ਪਵੇ ਤਾਂ ਯਕਦਮ ਬੰਦੇ ਜਿਹੜੇ ਇਕੱਠੇ ਹੋ ਸਕਣ।
ਜੀ ਜੀ। ਠੀਕ ਆ ਸਰ, ਤੁਹਾਡੇ ਵੱਲੋਂ ਕੋਈ ਪ੍ਰਬੰਧ ਕੀਤਾ ਹੈਗਾ ਕੋਈ ਮਾੜਾ ਮੋਟਾ, ਜੇ ਕਿਸੇ ਹੈਲਪ ਦੀ ਹੈਲਪ ਦੀ ਲੋੜ ਹੋਵੇ ਤੁਹਾਨੂੰ?
ਆਹ ਜਿਹੜੀਆਂ ਹੈਗੀਆਂ ਜੇਸੀਬੀ ਮਸ਼ੀਨਾਂ ਹੈਗੀਆਂ ਨੇ ਜੀ, ਇਹ ਤਿੰਨ ਚੱਲਦੀਆਂ ਪਈਆਂ ਨੇ।
ਜੀ
ਇਹ ਮੈਂ ਖੁਦ ਕਹਿ ਕੇ ਆਪ ਮੰਗਵਾਈਆਂ ਜੀ, ਉਹਨਾਂ ਟੈਲੀਫੋਨ 'ਤੇ ਗੱਲ ਕਰਕੇ।
ਜੀ ਜੀ
ਇਹ ਪਹਿਲਾਂ ਵੀ ਮੈਨੂੰ ਦੱਸਿਆ ਜਿਹੜੇ ਹੈਗੇ ਨੇ ਸੱਜਣ, ਇਹਨਾਂ ਵੀ ਹਰ ਵਾਰੀ ਇੱਦਾਂ ਨਾਲ ਸਹਿਯੋਗ ਕਰਦੇ ਨੇ, ਤੇ ਐਤਕੀ ਵੀ ਇੱਕੋ ਇੱਕ ਕਾਲ ਕੀਤੀ ਹੈ ਤੇ ਸਾਰੇ ਉਸ ਵੇਲੇ ਆਪਣੀਆਂ ਜੇਸੀਬੀ ਮਸ਼ੀਨਾਂ ਲੈ ਕੇ ਇੱਥੇ ਆ ਗਏ।
ਜੀ। ਠੀਕ ਹੈ। ਜਿੱਦਾਂ ਸਰ ਫਿਲੌਰ ਦਾ ਏਰੀਆ ਬਹੁਤ ਜ਼ਿਆਦਾ ਜਿਹੜਾ ਦਰਿਆ ਦੇ ਨਾਲ ਲੱਗਦਾ ਹੈਗਾ, ਤੁਸੀਂ ਤੁਹਾਡਾ ਵੀ ਡਿਊਟੀ ਲੱਗੀ ਹੋਣੀ ਆ ਸਰ, ਕਿੰਨੇ ਕੁ ਵੀਕ ਪੁਆਇੰਟ ਹੈਗੇ ਤੁਹਾਨੂੰ ਪਤਾ ਹੋਣਾ ਚਾ- ਹੋਣਾ ਵੀ ਅ, ਜਿਹੜਾ ਸਤਲੁਜ ਦਰਿਆ ਦੇ ਬੰਨ੍ਹ ਹੈਗੇ ਆ?
ਦੇਖੋ ਜੀ, ਤਿੰਨ ਪੁਆਇੰਟ ਸੀਗੇ, ਇੱਕ ਕੜਿਆਣੇ ਲਾਗੇ ਸੀਗਾ ਜੀ, ਉੱਥੋਂ ਜੇਸੀਬੀ ਦੇ ਨਾਲ ਸੈੱਟ ਕਰਾ ਦਿੱਤਾ ਗਿਆ ਜੀ।
ਜੀ ਜੀ।
ਇੱਕ ਹੁਣ ਆਪਣਾ ਜਿਹੜਾ ਇੱਥੇ ਆਪਾਂ ਕਿਲ੍ਹੇ ਸਾਹਮਣੇ ਹੈਗਾ ਜੀ, ਇਹ ਹੈ ਜੀ, ਇੱਕ ਪੁਲ ਦੇ ਨਾਲ ਆ। ਇਹ ਸਾਰੇ ਜਿਹੜੇ ਹੈਗੇ ਉੱਥੇ ਜੇਸੀਬੀ, ਦੋ ਥਾਂ ਜੇਸੀਬੀ ਲੱਗੀ, ਇੱਕ ਥਾਂ ਕਰ ਰਹੇ ਆ, ਦੋ ਥਾਂ ਕਰ ਰਹੇ ਆ ਜੀ।
ਠੀਕ ਆ। ਤੇ ਸਰ ਕੀ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਲੋਕਾਂ ਨੂੰ ਮੈਂ ਇਹੋ ਹੀ ਤਾਕੀਦ ਕਰਦਾ ਵੀ ਜਿਹੜਾ ਹੈਗਾ ਵਾ ਇਹ ਪ੍ਰਸ਼ਾਸਨ ਦਾ ਸਾਥ ਦੇਣ, ਪਾਣੀ ਦੇਖਣ ਦੇ ਬਹਾਨੇ ਅੱਗੇ ਨਾ ਆਉਣ, ਪਿੱਛੇ ਰਹਿਣ ਜਿੰਨਾ ਵੀ ਹੈਗਾ, ਔਰ ਜਿੱਥੇ ਲੋੜ ਪੈਂਦੀ ਸਾਡੇ ਨਾਲ ਸਹਿਯੋਗ ਦੇਣ ਦੀ, ਸਾਡਾ ਸਹਿਯੋਗ ਕਰਨ।
ਠੀਕ ਠੀਕ ਆ। ਜਿੱਦਾਂ ਸਰ ਦਾਨੀ ਸੱਜਣ ਹੈਗੇ ਆ ਕੋਈ, ਜਿੱਦਾਂ ਕੋਈ ਲੋਕ ਫਸੇ ਹੁੰਦੇ ਪਾਣੀ ਵਿੱਚ, ਉਹਨਾਂ ਦੀ ਹੈਲਪ ਕਰਨ ਲਈ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਤੁਸੀਂ?
ਦੇਖੋ ਜੀ, ਦਾਨੀ ਸੱਜਣ ਕਾਫੀ ਨੇ, ਮੇਰੇ ਕੋਲ ਦੋ ਤਿੰਨ ਐਨ ਜੀ ਓ ਆਏ ਨੇ ਤੇ ਉਹ ਜਿਹੜੇ ਆਪਣੇ ਇਸ ਲਪੇਟ 'ਚ ਆ ਚੁੱਕੇ, ਜਿਹਨੇ ਘਰਾਂ ਤੋਂ ਬਾਹਰ ਆਏ ਨੇ, ਉਹਨਾਂ ਕੋਲ ਖਾਣ ਪੀਣ ਵਾਸਤੇ ਰਾਸ਼ਨ ਵੀ ਨਹੀਂ ਸੀਗਾ।
ਜੀ। ਜੀ। ਜੀ।
ਉਹ ਦੱਸਿਆ ਉਹਨਾਂ ਨੂੰ ਹਾਂ ਵੀ ਇੱਥੇ ਤਾਂ ਬੈਠੇ ਨੇ, ਉਹ ਜਾ ਕੇ ਉਹਨਾਂ ਨੂੰ ਰਾਸ਼ਨ ਮੁਹੱਈਆ ਕਰ ਰਹੇ।
ਜੀ।